ਅੱਜ ਵੈਸੇ ਤਾਂ ਬਹੁਤ ਸਾਰੇ ਸਾਡੇ ਸਾਥੀ ਕੁਝ ਬਾਹਰ ਗਏ ਹੈ, ਕੁਝ ਛੁੱਟੀਆਂ ਮਨਾ ਰਹੇ ਨੇ,
ਮਾਈਕ ਉੱਪਰ ਕਰ ਥੋੜਾ ਜਿਹਾ ਪ੍ਰੀਤਮ।
ਉੱਥੇ ਮੇਰੇ ਐਲਸੀਡੀ ਟੁੱਟ ਜਾਏਗਾ, ਹਲਕੀ ਜਿਹੀ ਕਰ ਲੈ।
ਕੁਝ ਰਿਲੈਕਸ ਕਰ ਰਹੇ ਨੇ ਇਲੈਕਸ਼ਨ ਲੜਨ ਤੋਂ ਬਾਅਦ।
ਭਾਜੀ, ਤੁਸੀਂ ਮੇਰਾ ਵੀ ਫਰੇਮ ਖਰਾਬ ਕਰਦੇ ਹੋ।
ਅਸੀਂ ਆਖਿਆ ਸਾਰੇ ਬਾਂਟ ਕੇ ਕੁਝ ਸਾਥੀ ਗੁਫ਼ਤਗੂ ਕਰ ਲਈਏ
ਕੌਣ ਖੜੇ ਮੇਰੇ ਪਿੱਛੇ?
ਨੀਚੇ ਕਰ ਲੈ, ਸਿੱਧੂ ਭਾਜੀ ਥੋੜਾ ਹੋ ਜਾਏਗਾ।
ਠੀਕ ਹੈ ਕਿ ਕੀ ਕੀ ਕਮੀਆਂ ਰਹੀਆਂ, ਕੀ ਕੀ ਦਿੱਕਤਾਂ ਰਹੀਆਂ, ਕੀ ਅੱਗੇ ਸਾਨੂੰ ਕਰਨਾ ਚਾਹੀਦਾ ਹੈ। ਔਰ ਜਲੰਧਰ ਸਾਡੀ ਜਿਮਨੀ ਚੋਣ ਹੈ, ਚਾਰ ਹੋਰ ਸਾਡੀਆਂ ਉਸ ਤੋਂ ਬਾਅਦ ਜਿਹੜੀਆਂ ਹੈਗੀਆਂ ਵਿਧਾਨ ਸਭਾ ਦੀਆਂ ਚੋਣਾਂ ਹੈ। ਇਹਦੇ ਤੇ ਮੈਂ ਕਿਹਾ ਇੱਕ ਗੁਫ਼ਤਗੂ ਕਰ ਲਈਏ, ਫਿਰ ਮੌਸਮ ਠੀਕ ਹੋ ਜਾਏਗਾ ਔਰ ਫਿਰ ਥੋੜੇ ਦਿਨਾਂ ਨੂੰ ਅਸੀਂ ਜਨਰਲ ਹਾਊਸ ਦੀ ਮੀਟਿੰਗ ਜਾਂ ਸਾਰੇ ਲੋਕਾਂ ਨੂੰ, ਬਲਾਕ ਪ੍ਰੈਜ਼ੀਡੈਂਟਸ ਨੂੰ ਬੁਲਾ ਕੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ
ਭਾਜੀ, ਥੱਲੇ ਹੋਣਾ ਨਹੀਂ ਹੈਗਾ, ਤਾਂ ਕਰਕੇ ਕਰਿਆ ਇੰਨੀ ਉੱਪਰ। ਜੇ ਹੋ ਸਕਦਾ ਤਾਂ ਜ਼ਰੂਰ ਕਰਦਾ। ਇਹਦਾ ਸਿਰ ਹੈ ਨਾ ਭਾਜੀ।
ਥੋੜਾ ਪਿੱਛੇ ਕਰ ਲੈ, ਫਿਰ ਐਲਸੀਡੀ ਟੁੱਟ ਜਾਏਗੀ।
ਔਰ ਕਿਸ ਪ੍ਰਕਾਰ ਨਾਲ ਅਸੀਂ ਜਲੰਧਰ ਜਿਮਨੀ ਚੋਣ ਬਾਈ ਇਲੈਕਸ਼ਨ ਦੇ ਵਿੱਚ ਜਾਣਾ ਹੈ, ਕਿਹੜੀ
ਬੋਲ ਦੇਣਾ, ਮੈਂ ਹਿਲਾ ਮਤ।
ਕਿਆ ਫਾਇਦਾ, ਮੈਨੂੰ ਪ੍ਰੀਤਮ ਬਾਈ ਤੋਂ ਬਾਈਟ ਲੈਣੀ ਪੈ ਜਾਣੀ।
ਸਟ੍ਰੈਟਜੀ ਅਪਣਾਉਣੀ ਹੈ। ਮੈਂ ਕਿਹਾ ਹਰ ਬੰਦੇ ਦੇ ਅਲੱਗ-ਅਲੱਗ ਵਿਊਜ਼ ਲੈਣੇ।
ਪ੍ਰੀਤਮ को तो मैं दे दूंगा ਬਾਈਟ।
ਵੜਿੰਗ ਸਾਹਿਬ, ਸੁਖਪਾਲ ਸਿੰਘ ਖਹਿਰਾ ਹੋਰਾਂ ਵੱਲੋਂ ਬਨਵਾਰੀ ਲਾਲ ਪੁਰੋਹਿਤ ਹੋਰਾਂ ਨੂੰ ਲੈਟਰ ਲਿਖਿਆ ਗਿਆ ਹੈ ਕਿ ਭਗਵੰਤ ਮਾਨ ਹੋਰਾਂ ਦੀ ਫੈਮਿਲੀ ਵੱਲੋਂ ਕੁਝ ਜ਼ਮੀਨ ਖਰੀਦੀ ਗਈ, ਉਹਦੀ ਸੀਬੀਆਈ ਜਾਂਚ ਕੀਤੀ ਜਾਵੇ।
ਪ੍ਰੀਤਮ नहीं मत करो टेंशन, मेरा माइक पकड़ा हुआ है।
ਯਾਰ, ਇਹਨੂੰ ਥੱਲੇ ਕਰਿਓ ਪੰਜਾਬ।
ਸ਼ੋਲਡਰ ਤੇ ਰੱਖ ਲਾ।
ਔਰ ਚਿੱਠੀ ਬਾਰੇ ਮੈਨੂੰ ਜਾਣਕਾਰੀ ਨਹੀਂ ਹੈ ਕਿ ਕਿਸੇ ਨੇ ਚਿੱਠੀ ਲਿਖੀ ਹੈ, ਬਟ ਅਗਰ ਕੋਈ ਜ਼ਮੀਨ ਦੀ ਐਸਾ ਮਸਲਾ ਹੈਗਾ ਤੇ ਉਹਦੇ ਨੂੰ ਭੁੱਖ ਪੜਤਾਲ ਹੋ ਜਾਣੀ ਚਾਹੀਦੀ ਹੈ। ਬਟ ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ।
ਵੜਿੰਗ ਸਾਹਿਬ, ਨੋਮੀਨੇਸ਼ਨ ਦੇ ਵਿੱਚ ਨਾ ਕੇਵਲ ਨੋਮੀਨੇਸ਼ਨ ਫਾਈਲ ਕਰਨ ਦੇ ਵਿੱਚ ਸਿਰਫ 2 ਦਿਨ
ਯਾਰ, ਮਾਈ ਪੰਜਾਬ ਨੀਚੇ ਕਰ ਲਓ।
ਸਰ, ਸਾਹਮਣੇ ਦੇਖ ਕੇ।
ਬਾਕੀ ਰਹਿ ਗਏ ਨੇ, ਕਦੋਂ ਤੱਕ ਕਾਂਗਰਸ ਸਿੱਧੂ ਭਾਜੀ, ਥੋੜਾ ਆ ਗਿਆ ਤੁਹਾਡਾ, ਥੋੜਾ ਥੋੜਾ ਪਿੱਛੇ ਕਰਿਓ।
ਕੁਐਸਚਨ ਸੁਣ, ਕੁਐਸਚਨ ਸੁਣ ਲਓ, ਕੁਐਸਚਨ।
ਮੇਰਾ ਖਿਆਲ ਅਸੀਂ ਅੱਜ ਆਪਣਾ ਜਿਹੜਾ ਉਮੀਦਵਾਰ ਹੈ ਉਹ ਐਲਾਨ ਦਿਆਂਗੇ। ਅੱਜ ਕਾਂਗਰਸ ਪਾਰਟੀ ਦਾ ਉਮੀਦਵਾਰ ਐਲਾਨੇ ਜਾਣ ਦੀ ਸੰਭਾਵਨਾ ਹੈ।
ਵੜਿੰਗ ਸਾਹਿਬ,
ਪੰਜਾਬ ਦੇ ਵਿੱਚ ਬਿਜਲੀ ਕੱਟਾਂ ਨੂੰ ਲੈ ਕੇ ਲੋਕ ਪਰੇਸ਼ਾਨ ਨੇ। ਇੱਕ ਪਾਸੇ ਮੁੱਖ ਮੰਤਰੀ ਕਹਿੰਦੇ ਵੀ ਅਸੀਂ ਹੋਰ ਵੱਧ ਬਿਜਲੀ ਜਿਹੜੀ ਹੈਗੀ ਹੈ ਉਹ ਦੂਸਰੇ ਸੂਬਿਆਂ ਨੂੰ ਵੀ
ਦੇਖੋ, ਮੁੱਖ ਮੰਤਰੀ ਸਾਹਿਬ ਕੀ ਕਹਿੰਦੇ ਆ, ਮੁੱਖ ਮੰਤਰੀ ਸਾਹਿਬ ਕੀ ਨਹੀਂ ਕਹਿੰਦੇ, ਇਹਦੇ ਤੇ ਮੈਂ ਟਿੱਪਾ ਟਿੱਪਣੀ ਨਾ ਕਰਦੇ ਹੋਏ, ਕਿਉਂਕਿ ਮੁੱਖ ਮੰਤਰੀ ਸਾਹਿਬ ਕਈ ਬਹੁਤ ਸਾਰੀਆਂ ਗੱਲਾਂ ਕਹਿ ਦਿੰਦੇ, ਲੇਕਿਨ ਬਿਜਲੀ ਸੰਕਟ ਬਹੁਤ ਵੱਡਾ ਹੈ।
वो इधर क्यों आ रहा है?
ਮੈਂ ਲੁਧਿਆਣੇ ਦੀ ਗੱਲ ਕਰਾਂ ਤਾਂ 48 48 ਘੰਟੇ ਲੁਧਿਆਣੇ 'ਚ ਬਿਜਲੀ ਹੈ ਨਹੀਂ ਹੈ, ਜਿਹੜਾ ਕਿ ਮਹਾਨਗਰ ਹੈ, ਸਭ ਤੋਂ ਵੱਡਾ ਸ਼ਹਿਰ ਹੈ। ਅੱਜ ਜਿਹੜੀ ਬਿਜਲੀ ਦੀ ਪੋਲ ਸੀਗੀ ਜਿਹੜੀ ਸਰਕਾਰ ਦੀ, ਉਹ ਖੁੱਲ ਗਈ।
ਭਾਜੀ, ਹੱਥ ਉੱਪਰ ਕਰੋ, ਮੈਨੂੰ ਸਕਰੀਨ ਨਹੀਂ ਦਿਖ ਰਹੀ ਆਪਣੀ ਯਾਰ।
ਉਹ ਪਿਛਲੀ ਵਾਰੀ ਵੀ ਜਿਹੜੀ ਬਿਜਲੀ ਵਾਧੂ ਦੀ ਗੱਲ ਕਰਦੇ ਸੀ, ਬਾਰਿਸ਼ ਬਹੁਤ ਹੋ ਗਈ ਔਰ ਫਲੱਡ ਆ ਗਏ ਔਰ ਉੱਥੇ ਜਿਹੜੀ ਬਿਜਲੀ ਵਾਧੂ ਹੋ ਗਈ ਉਹ ਅਸੀਂ ਕਿਸਾਨਾਂ ਨੂੰ ਦੇਤੀ। ਲੋਕਾਂ ਨੇ ਆਖਿਆ ਕਿ ਸ਼ਾਇਦ 12 ਘੰਟੇ ਬਿਜਲੀ ਦੇਤੀ ਹੈ। ਸੋ ਬਿਜਲੀ ਦਾ ਬਹੁਤ ਮਾੜਾ ਹਾਲ ਹੈ ਔਰ ਜਿਸ ਪ੍ਰਕਾਰ ਦੇ ਹਾਲਾਤ ਨੇ ਬਿਜਲੀ ਬੋਰਡ ਦੇ, ਮੈਨੂੰ ਤਾਂ ਲੱਗਦਾ ਕਿ ਕਿਸੇ ਦਿਨ ਨੂੰ ਤਾਲਾ ਲੱਗ ਜਾਣਾ।
ਬਾਈ ਥੋੜਾ ਜਿਹਾ ਇੱਧਰ ਨੂੰ ਹੋ ਜਾਓ, ਥੋੜਾ।
ਹੁਣ ਫਿਰ ਬਿਜਲੀ ਦੀ ਰੇਟ ਵਧਾ ਦਿੱਤੇ ਗਏ ਨੇ। ਜਨਤਾ ਤੇ ਵਾਧੂ ਦਾ ਬੋਝ ਜਿਹੜਾ ਹੈਗਾ ਉਹ ਸਰਕਾਰ ਨੇ ਪਾਇਆ ਹੈਗਾ।
ਉਹ ਇੱਧਰ ਨੂੰ ਕਰੀ ਜਾ ਰਹੇ ਨੇ, ਮੈਂ ਕਿੱਥੇ ਜਾਵਾਂ ਦੱਸੋ? ਉਹਨਾਂ ਦੀ ਸਕਰੀਨ ਹੈ ਨਾ ਉੱਧਰ ਯਾਰ, ਟੁੱਟ ਜਾਣੀ ਹੈ।
ਸੋ ਮੈਂ ਸਮਝਦਾ ਕਿ ਮੁੱਖ ਮੰਤਰੀ ਸਾਹਿਬ ਇਸ ਵੱਲ ਤਵੱਜੋ ਦੇਣ। ਜਿਸ ਪ੍ਰਕਾਰ ਗਰਮੀ ਵੱਧ ਰਹੀ ਹੈ, ਗਰਮੀ ਦਾ ਪ੍ਰਕੋਪ ਵੱਧ ਰਿਹਾ ਹੈ, ਉਸ ਪ੍ਰਕਾਰ ਬਿਜਲੀ ਦੇ ਬਹੁਤ ਮਾੜੇ ਹਾਲਾਤ ਹਨ। ਰੋਜ਼ ਦੋ ਤਿੰਨ ਵਾਰੀ ਚੇਅਰਮੈਨ ਸਾਹਿਬ ਨਾਲ ਵੀ ਗੱਲ ਹੋਈ, ਲੇਕਿਨ ਉਹਨਾਂ ਨੇ ਕਿਹਾ ਹੋ ਰਿਹਾ, ਹੋ ਜਾਏਗਾ, ਕਰ ਦਿਆਂਗੇ, ਠੀਕ ਹੋ ਜਾਏਗਾ। ਲੇਕਿਨ ਲੋਕਾਂ ਨੂੰ ਪੀਣ ਵਾਲੇ ਪਾਣੀ ਤੋਂ ਵੀ ਦਿੱਕਤ ਆ ਗਈ, ਕਿਉਂਕਿ ਬਿਜਲੀ ਹੈ ਨਹੀਂ ਤਾਂ ਮੋਟਰ ਨਹੀਂ ਚੱਲਦੀ, ਮੋਟਰ ਨਹੀਂ ਚੱਲਦੀ ਤਾਂ ਪਾਣੀ ਨਹੀਂ ਆਉਂਦਾ। ਸੋ ਇਸ ਤਰ੍ਹਾਂ ਦੇ ਹਾਲਾਤ ਬਣੇ।
ਰਾਜਾ ਜੀ, 10,000 ਟ੍ਰਾਂਸਫਰਾਂ ਮੁੱਖ ਮੰਤਰੀ ਕਹਿ ਰਹੇ ਨੇ ਕੀਤੀ ਗਈਆਂ ਨੈਕਸਸ ਤੋੜਨ ਲਈ ਗੈਂਗਸਟਰਸ ਦਾ ਤੇ ਨਸ਼ੇ ਦਾ।
ਵੜਿੰਗ ਸਾਹਿਬ,
ਹਿੰਦੀ ਚ ਬੈਠ।
सो भाई, ये ट्रांसफर्स इलेक्शन के बाद ही क्यों, ये 2.5 साल पहले क्यों नहीं तो ये नेक्सस तोड़ा गया?
ਸਾਹਮਣੇ ਦੇਖ ਕੇ ਸਰ ਫਰੇਮ।
अगर नेक्सस तोड़ने की बात आप करते हैं, मेरे को लगता है कि कुछ लोगों को परेशान किया गया है, कुछ लोगों ने हमें वोट डाल दिया है, कांग्रेस को वोट डाल दिया है।
और उनको कहा गया, जिनकी ट्रांसफ़र को अभी एक एक साल रह गया है और सारी ज़िंदगी उन्होंने लुधियाना, उन्होंने फतेहगढ़ साहब और उन्होंने पटियाला में गुजारी है, अब उनको अचनचेत मुक्तसर लगा दोगे और मुक्तसर वाले को पटियाला लगा देंगे, उसकी परफॉर्मेंस ही नहीं रहेगी। और बंदा सारी ज़िंदगी एक जगह पर रहा, ये 2.5 साल पहले करना था। हमें जिस प्रकार की खबर है वो इसलिए किया गया है कि जिन लोगों ने, पुलिस ने अच्छे तरीके से, मुलाजमों ने congress, आम आदमी पार्टी की मदद दी, इसलिए किया गया। और मेरी गुजारिश है, इसको रोल बैक करना चाहिए, ऐसा नहीं होना चाहिए। हाँ, कोई नोटोरियस व्यक्ति किसी ज़िले में बैठा हुआ है, उसकी ट्रांसफ़र आप कर सकते हैं, लेकिन ऐसा थोड़ी है कि सारी पुलिस वालों को उठाओ और नई जगह पर भेज दो। नया बंदा आके क्या करेगा? क्राइम और बढ़ जाएगा, उसको पता नहीं होगा, उसको समझ होगी। उसको ज़िले में ये हो सकता है कि सब डिवीज़न एक से दूसरी सब डिवीज़न आप कर दो, लेकिन ये कोई अच्छा फैसला नहीं है कि एक ज़िले से उठाकर उसको 150 किलोमीटर दूर भेज दो।
ਲਾਰੈਂਸ ਬਿਸ਼ਨੋਈ ਦੀ ਵੀਡੀਓ ਕਾਲ ਰਿਕਾਰਡਿੰਗ ਵਾਇਰਲ ਹੋਈ ਆ, ਪਾਕਿਸਤਾਨ ਦੇ ਗੈਂਗਸਟਰ ਸ਼ਹਿਜ਼ਾਦ ਭੱਟੀ ਦੇ ਨਾਲ ਗੱਲਬਾਤ ਕਰਦੇ ਆ, ਈਦ ਦੀ ਵਧਾਈ ਦੇ ਰਹੇ ਨੇ।
ਕੀ ਕਰੀਏ ਸਾਰੇ ਪਿੱਛੇ। ਭਾਈ, ਕੀ ਕਰ ਰਹੇ ਹੋ ਯਾਰ ਤੁਸੀਂ? ਮੇਰਾ ਫਰੇਮ ਕਿਉਂ ਖਰਾਬ ਕਰ ਰਹੇ ਹੋ ਤੁਸੀਂ?
ਲਾਰੈਂਸ ਬਿਸ਼ਨੋਈ ਵੀਡੀਓ ਕਾਲ ਵਾਇਰਲ ਹੋਈ ਉਹਨਾਂ ਦੀ।
ਦੇਖੋ, ਲਾਰੈਂਸ ਬਿਸ਼ਨੋਈ ਤਾਂ ਰੋਜ਼ਾਨਾ ਇੱਕ ਨਵੀਂ ਖਬਰ ਹੈ। ਬਿਲਕੁਲ, ਮੈਂ ਤਾਂ ਪਹਿਲੇ ਦਿਨੋਂ ਕਹਿੰਦਾ ਕਿ ਇਹ ਘੋਖ ਕਰਨੀ ਚਾਹੀਦੀ ਹੈ।
ਯਾਰ, ਹੱਦ ਹੈਗੀ ਯਾਰ, ਤੁਸੀਂ ਦੂਜੇ ਦਾ ਵੀ ਖਰਾਬ ਕਰੋਗੇ, ਮਤਲਬ ਇਹ ਤੁਹਾਡਾ ਨਹੀਂ ਬਣਦਾ।
ਮੈਂ ਮੂਸੇਵਾਲਾ ਸਾਹਿਬ ਦੇ ਮਰਡਰ ਨੂੰ ਵੀ ਇਹ ਗੱਲ ਕਹਿੰਦਾ ਸੀਗਾ ਕਿ ਪਹਿਲਾਂ ਲੱਗਦਾ ਸੀ, ਲੋਕ ਕਹਿੰਦੇ ਸੀ ਕਿ ਬਹੁਤ
ਤੇ ਹੋਰ ਕੀ ਕਰ ਰਹੇ ਹੋ?
ਸ਼ਾਂਤ ਸ਼ਾਂਤ ਸ਼ਾਂਤ
ਸਾਰੀਆਂ ਏਜੰਸੀਜ਼ ਇਹਦੇ ਵਿੱਚ ਮਿਲੀਆਂ ਹੋਈਆਂ ਹੈ, ਤੇ ਅੱਜ ਕਿਤੇ ਨਾ ਕਿਤੇ ਉਹ ਸ਼ੱਕ ਹੈ ਜਿਹੜਾ ਉਹ ਯਕੀਨ 'ਚ
ਸ਼ਾਂਤੀ ਕਾ ਦਾਨ ਬਖਸ਼ੇ।
ਤੇਰਾ ਵੀ ਖਰਾਬ ਹੋਣਾ ਹੈ।
ਬਦਲਦਾ ਜਾ ਰਿਹਾ ਹੈ ਕਿ ਇਸ
ਮੈਂ
ਐ ਭਾਈ,
ਤਰ੍ਹਾਂ ਪਹਿਲਾਂ ਉਹਨੇ ਇੰਟਰਵਿਊ ਦਿੱਤੀ ਜੇਲ੍ਹ 'ਚੋਂ ਬੈਠੇ,
ਤਾਂ ਐਲਸੀਡੀ ਬੰਦ ਕਰ ਲਈ ਤੇਰੇ ਚੱਕਰ ਮੈਂ, ਤੂੰ LCD ਤੋੜ ਦੇਣੀ ਸੀ।
thank you, thank you Bhai, thank you.
ਫਿਰ ਉਸ ਤੋਂ ਬਾਅਦ ਉਸੇ ਹੀ ਬੰਦਾ ਹੁਣ ਟੈਲੀਫੋਨ ਤੇ ਗੱਲ ਕਰ ਰਿਹਾ ਹੈ, ਵਧਾਈ ਦੇ ਰਿਹਾ ਹੈ।
ਨੀਚੇ ਨੂੰ ਚਲਾਤੀ ਗਰਮੀ ਵਿਊ ਫਾਈਂਡਰ ਤੇ ਕੰਮ ਕਰ ਰਹਾ।
ਉਹ ਤਾਂ ਇਦਾਂ ਲੱਗਦਾ ਕਿ ਕਿਸੇ ਪਿਕਨਿਕ ਮਨਾ ਰਿਹਾ ਹੈ, ਨਾ ਕਿ ਉਹ ਜੇਲ੍ਹ 'ਚ ਹੈ। ਔਰ ਦੇਸ਼ ਦੇ ਗ੍ਰਹਿ ਮੰਤਰੀ ਦੀ ਨੱਕ ਦੇ ਥੱਲੇ ਹੋ ਰਿਹਾ ਹੈ ਔਰ ਮੈਂ ਸਮਝਦਾ ਕਿ ਤਿਹਾੜ ਜੇਲ੍ਹ 'ਚ ਹੋ ਰਿਹਾ ਹੈ। ਫਿਰ ਇਸ ਤੋਂ ਵੱਧ ਸਾਡੇ ਵਾਸਤੇ ਸ਼ਰਮਨਾਕ ਗੱਲ ਕੀ ਹੋ ਸਕਦੀ ਹੈ?
ਨਹੀਂ ਯਾਰ, ਮੇਰਾ ਮੋਨੋਪੋਡ ਲੈ ਲਓ ਫਿਰ ਤੁਸੀਂ।
ਫਿਰ ਸਾਨੂੰ ਐਵੇਂ ਇੱਧਰ ਉੱਧਰ ਦੀਆਂ ਗੱਲਾਂ ਕਰਨੀਆਂ, ਦੇਸ਼ ਦੇ ਲਾਅ ਐਂਡ ਆਰਡਰ ਦੀਆਂ ਗੱਲਾਂ ਕਰਨੀਆਂ, ਇੱਕ ਆਮ ਬੰਦਾ ਵਿਅਕਤੀ ਜਿਹੜਾ ਜੇਲ੍ਹ 'ਚੋਂ ਬੈਠੇ ਐਡਾ ਵੱਡਾ ਨੈਕਸਸ ਚੱਲ ਰਿਹਾ ਹੈ, ਜੇ ਉੱਥੇ ਨਹੀਂ ਤੁਸੀਂ ਨਕੇਲ ਪਾ ਸਕਦੇ, ਫਿਰ ਹੋਰ ਕੀ?
ਚੁੱਪ ਹੋ ਜਾ ਯਾਰ।